ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਗੜਬੜੀ ਦੀ ਰਿਪੋਰਟ ਸਾਹਮਣੇ ਆਈ ਹੈ। ਤਰਤਾਲੀ ਸਕੂਲ ਨੇ, ਤਰਤਾਲੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਾਫ਼ ਸੁਥਰਾ ਪਾਣੀ ਪਿਆਉਣ ਵਾਸਤੇ RO ਸਿਸਟਮ ਲਗਾਏ ਗਏ ਸੀ। ਹਾਲਾਂਕਿ ਬਾਜ਼ਾਰ ਵਿੱਚ ਕੀਮਤ ਬਿਆਸੀ ਸੌ ਦੱਸੀ ਗਈ, ਲੇਕਿਨ ਕਾਗਜ਼ਾਂ ਦੇ ਵਿੱਚ ਜਿਹੜਾ ਖਰਚਾ ਪਾਇਆ ਗਿਆ ਉਹ ਸਾਢੇ ਬਿਆਸੀ ਹਜ਼ਾਰ ਹੈ। ਵਿਧਾਨ ਸਭਾ ਦੇ ਵਿੱਚ ਇੱਕ ਰਿਪੋਰਟ ਪੇਸ਼ ਹੋਈ ਹੈ, ਰਿਪੋਰਟ ਦੇ ਆਧਾਰ ਤੇ ਹੀ ਉਹਦੇ 'ਚ ਇਹ ਗੜਬੜੀ ਜਿਹੜੀ ਆ ਸਾਹਮਣੇ ਆਈ ਆ। ਦੈਨਿਕ ਭਾਸਕਰ ਦੇ ਪਹਿਲੇ ਪੰਨੇ ਤੇ ਖਬਰ ਹਰਪਾਲ ਰੰਧਾਵਾ ਉਹਨਾਂ ਦੀ ਪ੍ਰਕਾਸ਼ਿਤ ਹੋਈ ਆ, ਉਹੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿਹਦੀ ਖਬਰ ਦਾ ਮੁੱਖ ਟਾਈਟਲ ਹੈ ਕਿ ਤਰਤਾਲੀ ਸਕੂਲਾਂ ਵਿੱਚ RO ਲਗਾਇਆ ਗਿਆ ਬਿਆਸੀ ਸੌ ਰੁਪਏ ਦੇ ਵਿੱਚ, ਪਰ ਬਿੱਲ ਜਿਹੜਾ ਵਾ ਉਹ ਸਾਢੇ ਬਿਆਸੀ ਹਜ਼ਾਰ ਰੁਪਏ ਪਾਇਆ ਗਿਆ। ਪੂਰੀ ਖਬਰ ਹੈ ਕਿ ਪੰਜਾਬ ਵਿੱਚ ਸਰਕਾਰੀ ਸਕੂਲਾਂ ਵਿੱਚ ਸਮਾਨ ਖਰੀਦ ਨੂੰ ਲੈ ਕੇ ਦੋ ਰਿਪੋਰਟਾਂ ਵਿਧਾਨ ਸਭਾ ਦੇ ਵਿੱਚ ਪੇਸ਼ ਹੋਈਆਂ ਨੇ, ਉਹਦੇ ਵਿੱਚ ਗੜਬੜੀ ਦੇ ਖਦਸ਼ੇ ਸਾਹਮਣੇ ਆਏ ਨੇ। ਵਿਧਾਨ ਸਭਾ ਪੰਚਾਇਤੀ ਰਾਜ ਇਕਾਈਆਂ ਤੇ ਇੱਕ ਕਮੇਟੀ ਆ, ਕਮੇਟੀ ਦੀ ਜਿਹੜੀ ਰਿਪੋਰਟ ਆ ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਦੀ ਹੈ ਅਤੇ ਦੂਜੀ ਜਿਹੜੀ ਰਿਪੋਰਟ ਆ ਉਹ ਹੈ ਪੰਜਾਬ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਪੇਸ਼ ਹੋਈ ਹੈ, ਜਿਹਦੇ ਚ ਆਡਿਟ ਦੇ ਵਿੱਚ ਇਹ ਖੁਲਾਸੇ ਹੋਏ ਨੇ। ਸਮਗਰ ਸਿੱਖਿਆ ਅਭਿਆਨ ਦੇ ਆਡਿਟ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਛੱਤੀ ਸਕੂਲਾਂ ਵਿੱਚ ਬਿੱਲਾਂ ਦੇ ਰਿਕਾਰਡ ਵਿੱਚ ਕਮੀਆਂ ਪਾਈਆਂ ਗਈਆਂ ਨੇ। ਇਹ ਆਡਿਟ ਇੱਕ ਅਪ੍ਰੈਲ ਵੀਹ ਸੌ ਬਾਈ ਤੋਂ ਲੈ ਕੇ ਤੀਹ ਸਤੰਬਰ ਵੀਹ ਸੌ ਚੌਵੀ ਤੱਕ ਦੇ ਸਮੇਂ ਦਾ ਦੌਰਾਨ। ਦੂਜੀ ਜਿਹੜੀ ਰਿਪੋਰਟ ਆ ਵਿਧਾਨ ਸਭਾ ਦੀ ਕਮੇਟੀ ਜਿਹੜੀ ਆ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਗਿਆ, ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਬਲਾਕ ਦੇ ਤਰਤਾਲੀ ਸਕੂਲਾਂ ਵਿੱਚ ਘਟੀਆ ਕੁਆਲਿਟੀ ਦੇ RO ਸਿਸਟਮ ਖਰੀਦਣ ਦਾ ਮਾਮਲਾ ਸਾਹਮਣੇ ਆਇਆ। ਕਮੇਟੀ ਅਨੁਸਾਰ ਜੋ RO ਬਿਆਸੀ ਸੌ ਰੁਪਏ ਦੇ ਸਨ, ਉਹਦਾ ਰਿਕਾਰਡ ਵਿੱਚ ਬਿੱਲ ਸਾਢੇ ਬਿਆਸੀ ਹਜ਼ਾਰ ਰੁਪਏ ਖਰਚਾ ਦੱਸਿਆ ਗਿਆ। ਮਾਮਲਾ ਗਵਰਨਿੰਗ ਕਮੇਟੀ ਦੀ ਜਾਂਚ ਦੇ ਵਿਚਾਰ ਅਧੀਨ ਹੈ। ਇਹ RO ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੀ ਯੋਜਨਾ ਦੇ ਤਹਿਤ ਲਗਾਏ ਗਏ ਸਨ। ਦੋਨਾਂ ਮਾਮਲਿਆਂ ਦੇ ਵਿੱਚ ਹੁਣ ਰਿਪੋਰਟ ਮੰਗੀ ਗਈ ਹੈ। ਵਿਧਾਨ ਸਭਾ ਪੰਚਾਇਤੀ ਰਾਜ ਇਕਾਈਆਂ ਕਮੇਟੀ ਦੇ ਚੇਅਰਮੈਨ ਪ੍ਰਿੰਸੀਪਲ ਬੁੱਧਰਾਮ ਮਾਮਲੇ ਦੀ ਜਾਂਚ ਕਰ ਰਹੇ ਨੇ। ਉਹਨਾਂ ਕਿਹਾ ਕਿ ਦੋਨਾਂ ਮਾਮਲਿਆਂ ਵਿੱਚ ਰਿਪੋਰਟ ਮੰਗੀ ਗਈ ਹੈ। ਇੱਕ RO ਕਰੀਬ ਬਿਆਸੀ ਸੌ ਰੁਪਏ ਦਾ, ਜਿਸ ਵਿੱਚ ਬਿੱਲ ਬਿੱਲ ਵਿੱਚ ਉਹ ਜ਼ਿਆਦਾ ਦਿਖਾਇਆ ਗਿਆ। ਮਾਮਲੇ ਵਿੱਚ ਸੰਬੰਧਿਤ ਬੀਡੀਪੀਓ ਨੂੰ ਚਾਰਜਸ਼ੀਟ ਕਰਨ ਦੀ ਵੀ ਸਿਫਾਰਿਸ਼ ਕੀਤੀ ਗਈ ਹੈ, ਲੇਕਿਨ ਉਸਨੇ ਹਾਲੇ ਤੱਕ ਕੋਈ ਜਵਾਬ ਨਹੀਂ ਦਿੱਤਾ। ਜਾਂਚ ਡਾਇਰੈਕਟਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਅਧੀਨ ਵੀ ਹੈ। ਹੁਣ ਗਵਰਨਿੰਗ ਕਮੇਟੀ ਜਾਂਚ ਕਰ ਰਹੀ ਹੈ। ਵਿਧਾਨ ਸਭਾ ਕਮੇਟੀ ਦੀ ਰਿਪੋਰਟ ਵਿੱਚ ਬੁਢਲਾਡਾ ਬਲਾਕ ਦੇ ਤਰਤਾਲੀ ਸਕੂਲਾਂ ਵਿੱਚ ਘਟੀਆ ਕੁਆਲਿਟੀ ਦੇ RO ਸਿਸਟਮ ਲਗਾਏ ਜਾਣ ਦਾ ਵੀ ਖੁਲਾਸਾ ਹੋਇਆ। ਰਿਪੋਰਟ ਦੇ ਅਨੁਸਾਰ RO ਦੀ ਅਸਲੀ ਕੀਮਤ ਬਿਆਸੀ ਸੌ ਰੁਪਏ ਸੀ, ਲੇਕਿਨ ਬਿੱਲ ਸਾਢੇ ਬਿਆਸੀ ਹਜ਼ਾਰ ਰੁਪਏ ਪਾਇਆ ਗਿਆ। ਮਾਮਲੇ ਵਿੱਚ ਸੰਬੰਧਿਤ ਬੀਡੀਪੀਓ ਨੂੰ ਚਾਰਜਸ਼ੀਟ ਕਰਨ ਦੀ ਵੀ ਸਿਫਾਰਿਸ਼ ਕੀਤੀ ਗਈ ਹੈ, ਪਰ ਉਸਨੇ ਹਾਲੇ ਤੱਕ ਕੋਈ ਜਵਾਬ ਨਹੀਂ ਦਿੱਤਾ। ਜਾਂਚ ਡਾਇਰੈਕਟਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਅਧੀਨ ਆ, ਪਰ ਹਾਲੇ ਤੱਕ ਵੀ ਰਿਪੋਰਟ ਸੰਬੰਧਿਤ ਵਿਧਾਨ ਸਭਾ ਦੀ ਕਮੇਟੀ ਨੂੰ ਨੂੰ ਨਹੀਂ ਮਿਲੀ।
ਦੈਨਿਕ ਭਾਸਕਰ ਦੇ ਵਿੱਚ ਤਿੰਨ ਕੇਸਾਂ ਦਾ ਹਵਾਲਾ ਦਿੱਤਾ ਗਿਆ। ਅਗਰ ਇੱਕ ਕੇਸ ਦੀ ਗੱਲ ਕੀਤੀ ਜਾਵੇ ਜਿਹਦੇ 'ਚ ਕਿਹਾ ਗਿਆ ਸਰਕਾਰੀ ਪ੍ਰਾਇਮਰੀ ਸਕੂਲ ਬਸਤੀ ਮਾਸ਼ੀਆਂ ਵਿੱਚ ਇੱਕੀ ਦਸੰਬਰ ਵੀਹ ਸੌ ਬਾਈ ਨੂੰ ਛਿਆਲੀ ਹਜ਼ਾਰ ਛੇ ਸੌ ਪੰਜਾਹ ਰੁਪਏ ਦਾ ਸੈਨੇਟਰੀ ਸਮਾਨ ਖਰੀਦਿਆ ਗਿਆ, ਬਿੱਲ ਦੇ ਸਾਥ ਕੋਟੇਸ਼ਨ ਨਹੀਂ ਜੋੜੇ ਗਏ ਤੇ ਤਿੰਨ ਕੋਟੇਸ਼ਨ ਅਤੇ ਦਸਤਖਤ ਵੀ ਜ਼ਰੂਰੀ ਸਨ। ਇੱਕ ਹੋਰ ਕੇਸ ਦਾ ਹਵਾਲਾ ਕੀਤਾ ਗਿਆ, ਸਰਕਾਰੀ ਪ੍ਰਾਇਮਰੀ ਸਕੂਲ ਸ਼ਾਹਵਾਲਾ ਵਿੱਚ ਵੀਹ ਜਨਵਰੀ ਵੀਹ ਸੌ ਤੇਈ ਨੂੰ ਇਕੱਤੀ ਹਜ਼ਾਰ ਛੇ ਸੌ ਰੁਪਏ ਦਾ ਹਾਰਡਵੇਅਰ ਖਰੀਦਿਆ ਗਿਆ, ਬਿੱਲ ਦੇ ਨਾਲ ਕੋਈ ਕੋਟੇਸ਼ਨ ਨਹੀਂ ਮਿਲੀ, ਜਦ ਕਿ ਘੱਟ ਤੋਂ ਘੱਟ ਤਿੰਨ ਕੋਟੇਸ਼ਨਾਂ ਅਤੇ ਹਰ ਕੋਟੇਸ਼ਨ ਤੇ ਮੈਂਬਰਾਂ ਦੇ ਸਿਗਨੇਚਰ ਹੋਣੇ ਜ਼ਰੂਰੀ ਸਨ। ਇਸੇ ਤਰ੍ਹਾਂ ਇੱਕ ਕੇਸ ਫਿਰੋਜ਼ਪੁਰ ਦੇ ਇੱਕ ਹੋਰ ਸਕੂਲ ਦਾ, ਜਿੱਥੇ ਸੋਲਾਂ ਸਤੰਬਰ ਵੀਹ ਸੌ ਬਾਈ ਨੂੰ ਦੋ ਐਲ ਈ ਡੀ ਖਰੀਦੀ ਗਈ, ਤੇਈ ਹਜ਼ਾਰ ਰੁਪਏ ਦੀ ਅਦਾਇਗੀ ਕੰਪੋਜ਼ਿਟ ਸਕੂਲ ਗ੍ਰਾਂਟ ਤੋਂ ਦਿੱਤੀ ਗਈ, ਜਦ ਕਿ ਇਹ ਭੁਗਤਾਨ ਇਸ ਗ੍ਰਾਂਟ ਤੋਂ ਨਹੀਂ ਕੀਤਾ ਜਾ ਸਕਦਾ ਸੀ। ਪੰਜ ਜੁਲਾਈ ਵੀਹ ਸੌ ਬਾਈ ਨੂੰ ਖਰੀਦੇ ਸਮਾਨ, ਸੱਤ ਮਾਰਚ ਵੀਹ ਸੌ ਤੇਈ ਨੂੰ ਛੇ ਹਜ਼ਾਰ ਰੁਪਏ ਦੇ ਪੇਂਟ ਦਾ ਸਮਾਨ, ਗਿਆਰਾਂ ਅਗਸਤ ਵੀਹ ਸੌ ਤੇਈ ਨੂੰ ਛੇ ਹਜ਼ਾਰ ਰੁਪਏ ਦੇ ਸੈਨੇਟਰੀ ਸਮਾਨ ਦੀ ਵੀ ਸਟੀਕ ਰਜਿਸਟਰ ਵਿੱਚ ਐਂਟਰੀ ਨਹੀਂ ਹੋਈ। ਉੱਨੀ ਦਸੰਬਰ ਵੀਹ ਸੌ ਬਾਈ ਨੂੰ ਇੱਕ ਹਜ਼ਾਰ ਰੁਪਏ ਦੇ ਰਿਫਰੈਸ਼ਮੈਂਟ ਦਾ ਭੁਗਤਾਨ ਵੀ ਕੀਤਾ ਗਿਆ, ਪਰ ਹਾਜ਼ਰੀ ਮੈਂਬਰਾਂ ਦੀ ਸੂਚੀ ਨਹੀਂ ਜੋੜੀ ਗਈ। ਤੇ ਸੱਤ ਫਰਵਰੀ ਵੀਹ ਸੌ ਤੇਈ ਨੂੰ ਐਜੂਕੇਸ਼ਨ ਪਾਰਕ ਦੇ ਕੰਮ ਤੇ ਚਾਰ ਹਜ਼ਾਰ ਰੁਪਏ ਦਾ ਖਰਚ ਕੀਤਾ ਗਿਆ, ਲੇਕਿਨ ਵੋਚਰ ਫਾਈਲ ਵਿੱਚ ਨਹੀਂ ਮਿਲੇ। ਹੁਣ ਜਿੱਥੋਂ ਤੱਕ ਸਵਾਲ ਹੈ ਬੁਢਲਾਡਾ, ਬੁਢਲਾਡਾ ਦੇ ਜਿਹੜੇ ਤਰਤਾਲੀ ਸਕੂਲ ਆ ਜਿੱਥੇ RO ਸਿਸਟਮ ਲਗਾਏ ਗਏ ਨੇ, ਜਿਹਦੀ ਬਾਜ਼ਾਰ ਵਿੱਚ ਕੀਮਤ ਕੋਈ ਬਿਆਸੀ ਸੌ ਰੁਪਏ ਦੱਸੀ ਗਈ ਆ, ਤੇ ਦੂਜੇ ਪਾਸੇ ਬਿੱਲ ਜਿਹੜਾ ਖਰਚਾ ਉਹ ਸਾਢੇ ਬਿਆਸੀ ਹਜ਼ਾਰ ਰੁਪਏ ਪਾਇਆ ਗਿਆ। ਔਰ ਜਿਹੜੀ ਕਮੇਟੀ ਆ ਵਿਧਾਨ ਸਭਾ ਦੀ ਪੰਚਾਇਤੀ ਰਾਜ ਇਕਾਈਆਂ ਕਮੇਟੀ ਦੇ ਜਿਹੜੇ ਚੇਅਰਮੈਨ ਉਹ ਪ੍ਰਿੰਸੀਪਲ ਬੁੱਧ ਰਾਮ ਆ। ਔਰ ਸਭ ਤੋਂ ਦਿਲਚਸਪ ਗੱਲ ਇਹ ਆ ਕਿ ਬੁਢਲਾਡਾ ਵਿਧਾਨ ਸਭਾ ਹਲਕਾ ਤੋਂ ਹੀ ਪ੍ਰਿੰਸੀਪਲ ਬੁੱਧ ਰਾਮ ਦੂਜੀ ਵਾਰ ਐਮ ਐਲ ਏ ਨੇ aam aadmi party ਦੇ ਅਤੇ aam aadmi party ਦੇ ਉਹ ਕਾਰਜਕਾਰੀ ਪ੍ਰਧਾਨ ਵੀ ਨੇ। ਪਰ ਸਵਾਲ ਆ ਕਿ ਉਹਨਾਂ ਦੇ ਹਲਕੇ ਦੇ ਸਕੂਲ ਜਿਨ੍ਹਾਂ ਦੀ ਗਿਣਤੀ ਇਸ ਰਿਪੋਰਟ ਵਿੱਚ ਜ਼ਿਕਰ ਕੀਤਾ ਗਿਆ ਕਿ ਤਰਤਾਲੀ ਆ, ਤੇ ਤਰਤਾਲੀ ਸਕੂਲਾਂ ਦੇ ਵਿੱਚ RO ਸਿਸਟਮ ਲਗਾਉਣ ਦੇ ਵਿੱਚ ਗੜਬੜੀਆਂ ਦਾ ਜਿਹੜਾ ਵਾ ਉਹ ਸਾਹਮਣੇ ਆਇਆ ਮਾਮਲਾ, ਕਿ ਗੱਲ ਤੇ ਬਿਆਸੀ ਸੌ ਰੁਪਏ ਦੇ ਜਿਹੜਾ ਮਾਰਕੀਟ ਵਿੱਚ RO ਸਿਸਟਮ ਦਾ ਰੇਟ ਆ, ਪਰ ਸਾਢੇ ਬਿਆਸੀ ਹਜ਼ਾਰ ਰੁਪਏ ਬਿੱਲ ਦੇ ਵਿੱਚ ਦੱਸੇ ਗਏ ਨੇ। ਉਹ ਜਿੱਥੇ ਮਾਮਲਾ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦਾ, ਉੱਥੇ ਵਿਧਾਨ ਸਭਾ ਦਾ ਵੀ ਜੁੜਿਆ, ਕਿਉਂਕਿ ਵਿਧਾਨ ਸਭਾ ਦੇ ਵਿੱਚ ਦੋ ਕਮੇਟੀਆਂ ਨੇ ਇਹ ਰਿਪੋਰਟ ਪੇਸ਼ ਕੀਤੀ, ਉਸ ਰਿਪੋਰਟ ਦੇ ਵਿੱਚ ਹੀ ਇਹ ਜ਼ਿਕਰ ਕੀਤਾ ਗਿਆ। ਹੁਣ ਸਵਾਲ ਹੈ ਕਿ ਜਿੱਥੇ ਜਾਂਚ ਚੱਲ ਰਹੀ ਹੈ ਉੱਥੇ ਹੁਣ ਕੀ ਪੰਜਾਬ ਦਾ ਐਜੂਕੇਸ਼ਨ ਵਿਭਾਗ ਵੱਖਰੇ ਤੌਰ ਤੇ ਜਾਂਚ ਕਰੇਗਾ? ਔਰ ਦੂਜੇ ਪਾਸੇ ਜਿਹੜੇ ਬੀਡੀਪੀਓ ਨੂੰ ਚਾਰਜ ਸ਼ੀਟ ਕੀਤਾ ਗਿਆ ਉਹਨਾਂ ਨੇ ਹਾਲੇ ਤੱਕ ਕਿਉਂ ਰਿਪੋਰਟ ਨਹੀਂ ਵਿਧਾਨ ਸਭਾ 'ਚ ਵੀ ਦਿੱਤੀ? ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਹੁਣ ਡਾਇਰੈਕਟਰ ਵੀ ਇਸ ਖਦਸ਼ੇ ਦੀ, ਇਸ ਗੜਬੜੀ ਦੀ ਜਾਂਚ ਕਰ ਰਹੇ ਨੇ, ਪਰ ਉਹਨਾਂ ਵੱਲੋਂ ਵੀ ਹੁਣ ਤੱਕ ਇਹ ਜਿਹੜੀ ਆ ਰਿਪੋਰਟ ਵਿਧਾਨ ਸਭਾ ਦੇ ਵਿੱਚ ਨਹੀਂ ਦਿੱਤੀ। ਕਿ ਪੰਜਾਬ ਦਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵਿਧਾਨ ਸਭਾ ਤੋਂ ਉੱਪਰ ਆ? ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।